ਪ੍ਰਚਾਰ ਦੇ ਖਿਲਾਫ ਪੰਜਾਬ ਸਰਕਾਰ ਸਖਤ ਨਜ਼ਰ ਆ ਰਹੀ ਹੈ ਜ਼ਮੀਨਾਂ ਦੇ ਰਜਿਸਟਰੀ ਚ ਰਿਸ਼ਵਤ ਖੋਰੀ ਰੋਕਣ ਦੇ ਨਿਰਦੇਸ਼ ਆਦੇਸ਼ ਦਿੱਤੇ ਕਨਸਟਰਕਸ਼ਨਸ ਦਿੱਤੇ ਗਏ ਹਨ ਵਧੇਕ ਮੁਖਸਕਤਰ ਮਾਲ ਵਿਭਾਗ ਨੂੰ ਚਿੱਠੀ ਭੇਜੀ ਗਈ ਹੈ ਲੈਟਰ ਭੇਜੀ ਗਈ ਹੈ ਸਾਰੇ ਜ਼ਿਲ੍ਹਾ ਦੇ ਡਿਪਟੀ ਕਮਿਸ਼ਨਰਸ ਨੂੰ ਆ ਲਿਖਤੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਜ਼ਮੀਨਾਂ ਦੀ ਰਜਿਸਟਰੀ ਚ ਕਿਸੇ ਤਰ੍ਹਾਂ ਦੀ ਰਿਸ਼ਵਤ ਖੋਰੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਸੀਐਮ ਭਗਵੰਤ ਪਾਣ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਜੋ ਹੈ ਉਹ ਕੀਤਾ ਗਿਆ ਹੈ ਤੇ ਪ੍ਰਚਾਰ ਦੇ ਖਿਲਾਫ ਪੰਜਾਬ ਸਰਕਾਰ ਸਖਤ ਨਜ਼ਰ ਆ ਰਹੀ ਹੈ ਜ਼ਮੀਨਾਂ ਦੇ ਰਜਿਸਟਰੀ ਤੇ ਰਿਸ਼ਵਤ ਖੋਰੀ ਰੋਕਣ ਦੇ ਨਿਰਦੇਸ਼ ਆਦੇਸ਼ ਇਨਸਟਰਕਸ਼ਨਸ ਜਿੱਤਿਆਂ ਗਈਆਂ ਨੇ ਸਾਰੇ ਡਿਪਟੀ ਕਮਿਸ਼ਨਰਸ ਨੂੰ यो चिट्ठी लिखी गई है डिपार्टमेंट ऑफ रेवेन्यू रिहैबिलिटेशन ते डिजास्टर मैनेजमेंट डिवो जि शब्द चल दे वधिक मुख सक्ततर नु आप चिट्ठी भेजी गई है सारे जिले दे डिप्टी कमिश्नर नु सख्त हदायतें दितियां गई है ने कि जमीना दी रजिस्ट्री च किसी तरह दी रिश्वतखोरी बर्दाश्त नहीं कीती जाएगी एक लेटर दा सी जिक्र कर रहे जिस लेटर च इस गल दा जिक्र कीता गया कि की, की है कि जिवे कि तुसी जानदे हो कि सरकार भ्रष्टाचार प्रति जीरो टॉलरेंस नीति रखदी है अत ए यकीनी बनाउण दे लई वचनबद्ध है कि खरीदारा विक्रेताओं द्वारा विक्री सुचारूष्टाचार मुक्त नजर आ रही है सारे डिप्टनर इंस्ट्रक्शन दिखे गए किसी भी तरीके की जो प्राचार है करपन है बर्दाश्त नहीं किया जाएगा इस सबके डिप्टी कमिश्नर चिट्ठी भी लिखी गई है ਦੇਖੋ ਨਿਸ਼ਚਿਤ ਤੌਰ ਤੇ ਕਿਉਂਕਿ ਕਈ ਥਾਵਾਂ ਦੇ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਤਹਿਸੀਲਦਾਰ ਜਦੋਂ ਰਜਿਸਟਰੀ ਕਰਾਣ ਜਾਓ ਤਾਂ ਉਦੋਂ ਜਾਂ ਤਾਂ ਲਟਕਾ ਦਿੰਦੇ ਨੇ ਜਾਂ ਕੁਰਸੀ ਤੇ ਨਹੀਂ ਬੈਠਦੇ ਔਰ ਉਹਨਾਂ ਦਾ ਕੋਈ ਜਿਹੜਾ ਜੂਨੀਅਰ ਹੁੰਦਾ ਉਹ ਬਾਅਦ ਵਿੱਚ ਪੈਸੇ ਮੰਗਦਾ ਕਿ ਤੁਹਾਡੀ ਰਜਿਸਟਰੀ ਇੰਨੀ ਤਰੀਕ ਨੂੰ ਬੜੀ ਸੁਖੇ ਤਰੀਕੇ ਨਾਲ ਅਸੀਂ ਕਰਾ ਦਾਂਗੇ ਲੇਕਿਨ ਇੰਨੇ ਪੈਸੇ ਦੇਣੇ ਪੈਣਗੇ ਟੇਬਲ ਤੇ ਸਿੱਧੇ ਤਰੀਕੇ ਨਾਲ ਤਾਂ ਨਹੀਂ ਮੰਗੇ ਜਾਂਦੇ ਲੇਕਿਨ ਪਿੱਛੋਂ ਦੀ ਬਾਹ ਘੁਮਾ ਕੇ ਜਿਹੜੇ ਨੇ ਉਹ ਪੈਸੇ ਮੰਗੇ ਜਾਂਦੇ ਨੇ ਇਸ ਤਰੀਕੇ ਦੀਆਂ ਸ਼ਿਕਾਇਤਾਂ ਸਾਹਮਣੇ ਆ ਰਹੀਆਂ ਸੀ ਜਿਹੜੀ ਇੱਕ ਪੰਜਾਬ ਸਰਕਾਰ ਦੇ ਵੱਲੋਂ ਕਰਪਸ਼ਨ ਦੇ ਖਿਲਾਫ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਉੱਥੇ ਵੀ ਇਹ ਸ਼ਿਕਾਇਤਾਂ ਸਾਹਮਣੇ ਆਈਆਂ ਸੀਗੀਆਂ ਔਰ ਉਸ ਤੋਂ ਬਾਅਦ ਹੁਣ ਚਿੱਠੀ ਜਿਹੜੀ ਹੈ ਮੁੱਖ ਮੰਤਰੀ ਦੇ ਵੱਲੋਂ ਕੱਢੀ ਗਈ ਹੈ ਕੁਝ ਜਿਹੜੀਆਂ ਸ਼ਿਕਾਇਤਾਂ ਆਈਆਂ ਜਿਹੜੇ ਤਹਿਸੀਲਦਾਰ ਜਾਂ ਕੁਝ ਅਧਿਕਾਰੀਆਂ ਦੇ ਉੱਤੇ ਉਹਨਾਂ ਦੇ ਸਬੂਤ ਜਿਹੜੇ ਨੇ ਉਹ ਇਕੱਠੇ ਕੀਤੇ ਜਾ ਰਹੇ ਨੇ ਔਰ ਹੋ ਸਕਦਾ ਹੈ ਕਿ ਅੱਜ ਸ਼ਾਮ ਤੱਕ ਜਾਂ ਕੱਲ ਤੱਕ ਕੁਝ ਤਹਿਸੀਲਦਾਰਾਂ ਕੁਝ ਅਫਸਰਾਂ ਦੇ ਉੱਤੇ ਗਾਹ ਜਿਹੜੀ ਹੈ ਇਸ ਮਸਲੇ ਦੇ ਉੱਤੇ ਡੇਗ ਜਾਵੇ ਕਈਆਂ ਨੂੰ ਸਸਪੈਂਡ ਕਰਨ ਦੀ ਤਿਆਰੀ ਵੀ ਜਿਹੜੀ ਹੈ ਉਹ ਪੰਜਾਬ ਸਰਕਾਰ ਦੇ ਵੱਲੋਂ ਇਸ ਵੇਲੇ ਕੀਤੀ ਜਾ ਰਹੀ ਹੈ ਔਰ ਇਸੇ ਵਜ੍ਹਾ ਕਰਕੇ ਪਹਿਲਾਂ ਹੀ ਹਦਾਇਤਾਂ ਜਾਰੀ ਕਰ ਦਿੱਤੀਆਂ ਗਿਆ ਕਿ ਜੇਕਰ ਸਿੱਧੇ ਸਬੂਤ ਮਿਲਦੇ ਨੇ ਤਾਂ ਫਿਰ ਕਾਰਵਾਈ ਹੋਏਗੀ ਕਿਉਂਕਿ ਇਸ ਤੋਂ ਪਹਿਲਾਂ ਅਸੀਂ ਦੇਖਿਆ ਸੀਗਾ ਕਿ ਪੁਲਿਸ ਬਹੁਤ سارے ਮੁਲਾਜ਼ਮ ਅਜਿਹੇ ਸੀਗੇ ਜਿਹੜੇ ਐਸਏ ਲੈਵਲ ਤੋਂ ਐਸਪੀ ਲੈਵਲ 52 ਅਜਿਹੇ ਸੀਗੇ ਜਿਨ੍ਹਾਂ ਨੂੰ ਡਿਸਮਿਸ ਕੀਤਾ ਗਿਆ ਸੀਗਾ ਤਾਂ ਹੁਣ ਇਸੇ ਮਹਿਕਮੇ ਦੇ ਵਿੱਚ ਜਿਹੜੀ ਰਜਿਸਟਰੀ ਦਾ محکمہ ਵੈ ਉੱਥੇ ਜਿਨ੍ਹਾਂ ਦੇ ਖਿਲਾਫ ਸ਼ਿਕਾਇਤਾਂ ਮਿਲੀਆਂ ਨੇ ਉਹਨਾਂ ਖਿਲਾਫ ਜਾਂਚ ਇਸ ਵੇਲੇ ਚੱਲ ਰਹੀ ਹੈ ਜਿਹੜੇ ਸਬੂਤ ਮਿਲੇ ਨੇ ਉਹਨਾਂ ਨੂੰ ਦੇਖਿਆ ਜਾ ਰਿਹਾ ਵੈ ਔਰ ਜਿਨ੍ਹਾਂ ਜਿਨ੍ਹਾਂ ਦੇ ਉੱਤੇ ਕਾਰਵਾਈ ਕਰਨ ਦੀ ਲੋੜ ਪਈ ਉਹ ਕੁਝ ਜਾਣਕਾਰੀ ਮਿਲ ਰਹੀ ਹੈ ਕਿ ਅਜਿਹੇ ਅਧਿਕਾਰੀ ਮੁਲਾਜ਼ਮ ਨੇ ਜਿਨ੍ਹਾਂ ਨੂੰ ਸਸਪੈਂਡ ਜਾਂ ਡਿਸਮਿਸ ਕੀਤਾ ਜਾ ਸਕਦਾ ਵੈ ਔਰ ਇਹ ਵੀ ਜ਼ਿਕਰ ਕੀਤਾ ਗਿਆ ਵੈ ਕਿ ਜੇਕਰ ਅ ਡੀਸੀ ਨੂੰ ਇਸ ਬਾਬਤ ਸ਼ਿਕਾਇਤਾਂ ਪਹੁੰਚੀਆਂ ਹੋਈਆਂ ਔਰ ਡੀਸੀ ਨੇ ਕੋਈ ਕਾਰਵਾਈ ਨਹੀਂ ਕੀਤੀ ਤਹਿਸੀਲਦਾਰ ਦੇ ਖਿਲਾਫ ਜਾਂ ਸਬ ਤਹਿਸੀਲਦਾਰ ਦੇ ਖਿਲਾਫ ਜਾਂ ਅਧਿਕਾਰੀਆਂ ਦੇ ਖਿਲਾਫ ਤਾਂ ਫਿਰ ਡੀਸੀ ਦੇ ਉੱਤੇ ਵੀ ਗਾਹ ਜਿਹੜੀ ਡਿੱਗ ਸਕਦੀ ਹੈ ਡੀਸੀ ਦੇ ਉੱਤੇ ਵੀ ਕਾਰਵਾਈ ਹੋ ਸਕਦੀ ਹੈ ਕਿਉਂਕਿ ਕੁਝ ਲੋਕਾਂ ਨੇ ਵੀ ਸ਼ਿਕਾਇਤਾਂ ਕੀਤੀਆਂ ਸੀ ਕਿ ਅਸੀਂ ਇਸ ਬਾਬਤ ਡੀਸੀ ਨੂੰ ਸ਼ਿਕਾਇਤ ਕੀਤੀ ਲੇਕਿਨ ਡੀਸੀ ਵੱਲੋਂ ਕੋਈ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ ਗਈ ਤਾਂ ਹੁਣ ਇਸ ਤਰੀਕੇ ਦਾ ਐਕਸ਼ਨ ਜਿਹੜਾ ਵਾ ਉਹ ਦੇਖਣ ਨੂੰ ਮਿਲ ਸਕਦਾ ਵਾ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਜਾਂ ਕੱਲ ਤੱਕ ਇਹ ਕਿਤੇ ਵੱਡੀ ਗੱਲ ਜੋ ਹੈ ਉਹ ਦਿਖ ਸਕਦੀ ਹੈ ਆਲਾ ਅਧਿਕਾਰੀਆਂ ਤੇ ਬਹੁਤ ਬਹੁਤ ਸ਼ੁਕਰੀਆ ਸਾਨੂੰ ਤਮਾਮ ਜਾਣਕਾਰੀ ਦੇਣ ਲਈ ਤੇ ਪ੍ਰਸ਼ਟਾਚਾਰ ਦੇ ਖਿਲਾਫ ਪੰਜਾਬ ਸਰਕਾਰ ਬੇਹੱਦ ਹੀ ਸਖਤ ਨਜ਼ਰ ਆ ਰਹੀ ਹੈ ਸੀਐਮ ਭਗਵੰਤ ਮਾਨ ਦੇ ਵੱਲੋਂ ਤਮਾਮ ਡਿਪਟੀ ਕਮਿਸ਼ਨਰਸ ਨੂੰ ਚਿੱਠੀ ਲਿਖੀ ਗਈ ਹੈ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਕੋਈ ਵੀ ਕਿਸੇ ਤਰੀਕੇ ਦੀ ਕਰਪਸ਼ਨ ਕਿਸੇ ਵੀ ਲੈਵਲ ਤੇ ਬਰਦਾਸ਼ਤ ਨਹੀਂ